T20 ਵਿਸ਼ਵ ਕੱਪ ਬਹੁਤ ਜਲਦੀ ਮੋਹਾਲੀ ਪਹੁੰਚ ਰਿਹਾ ਹੈ। 27 ਮਾਰਚ ਨੂੰ ਭਾਰਤ ਅਤੇ ਆਸਟ੍ਰੇਲੀਆ ਦੇ ਵਿਚਾਲੇ ਮੋਹਾਲੀ ਦੇ PCA stadium ਵਿੱਚ ਹੋਣ ਵਾਲੇ T20 ਵਿਸ਼ਵ ਕੱਪ ਮੁਕਾਬਲੇ ਦੇ ਲਈ ਹੁਣੇ ਤੋਂ ਦੀਵਾਨਗੀ ਜਿਹੜੇ ਹੈਗੀ ਹੈ ਦਰਸ਼ਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਅੱਜ ticket counter ਖੁੱਲਣ ਦਾ ਪਹਿਲਾ ਦਿਨ ਹੈ ਤੇ ਅੱਜ ਤੋਂ ਹੀ ਇੱਥੇ ਬਹੁਤ ਵੱਡੀ ਸੰਖਿਆ 'ਚ ਦਰਸ਼ਕ ਮੌਜੂਦ ਨੇ ਟਿਕਟ ਖਰੀਦਣ ਦੇ ਲਈ। ਲਗਭਗ ਸਵੇਰੇ 4 ਵਜੇ ਤੋਂ ਟਿਕਟ ਖਰੀਦਣ ਲਈ ਲਾਈਨਾਂ ਲੱਗੀਆਂ ਹੋਈਆਂ। ਬਹੁਤ ਲਗਭਗ ਨੀਅਰ ਅਬਾਊਟ 500 ਤੋਂ 700 ਦਰਸ਼ਕ ਇਸ ਵੇਲੇ ਵੀ ਇੱਥੇ ਖੜੇ ਨੇ ਜੋ ਟਿਕਟ ਖਰੀਦਣ ਲਈ ticket counter ਦੇ ਖਿੜਕੀਆਂ ਖੁੱਲਣ ਦਾ ਇੰਤਜ਼ਾਰ ਕਰ ਰਹੇ ਨੇ, ਪਰ ਖਿੜਕੀਆਂ ਖੁੱਲ ਨਹੀਂ ਰਹੀਆਂ। ਇੱਥੇ ਜਿਹੜੇ ਦਰਸ਼ਕ ਆ ਉਹ ਕਾਫੀ ਪਰੇਸ਼ਾਨ ਹੈ ਤੇ ਕੁਝ ਸਮੇਂ ਪਹਿਲਾਂ PCA Mohali ਹਾਏ ਹਾਏ ਦੇ ਨਾਰੇ ਲੱਗ ਰਹੀ ਸੀ ਇੱਥੇ। ਇਸ ਪੂਰੇ ਮਾਮਲੇ ਬਾਰੇ ਇੱਥੇ ਖੜੇ ਦਰਸ਼ਕਾਂ ਨਾਲ ਹੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਕੀ ਪ੍ਰੋਬਲਮਸ ਫੇਸ ਕਰ ਰਹੇ ਹੋ ਟਿਕਟ ਲੈਂਦੇ ਹੋਏ। ਆਪਣਾ ਨਾਮ ਦੱਸੋ।
ਸਰ ਸਰਬਜੀਤ ਸਿੰਘ ਜੀ।
ਸਰਬਜੀਤ, ਕਿੰਨੀ ਦੇਰ ਹੋ ਗਈ ਕਾਊਂਟਰ ਤੇ ਖੜੇ ਹੋਏ?
ਸਰ, ਅਸੀਂ ਸਵੇਰੇ ਉਰੇ 3 ਵਜੇ ਤੋਂ ਖੜ੍ਹੇ ਹਾਂ ਜੀ। ਸਾਨੂੰ ਕੋਈ ਸਟਾਫ ਕੁਛ ਨਹੀਂ ਦੱਸ ਰਿਹਾ ਜੀ, ਕੋਈ ਨਾ ਟਿਕਟ 'ਤੇ ਆ ਰਿਹਾ ਜੀ। ਬਹੁਤ ਧੱਕਾ ਹੋ ਰਿਹਾ ਜੀ, ਕੋਈ ਟਿਕਟ ਨਹੀਂ ਮਿਲ ਰਹੀ ਜੀ।
ਨਹੀਂ, ਜਦੋਂ ਤੁਸੀਂ ਇੱਥੇ ਪਹੁੰਚੇ ਸੀ ਸਵੇਰ ਤੋਂ ਇੱਕ ਵਾਰੀ ਵੀ ticket counter ਨਹੀਂ ਖੁੱਲਿਆ?
ਕਿਸੇ ਨੇ ਕੁਛ ਵੀ ਨਹੀਂ ਦੱਸਿਆ ਜੀ। ਸਾਰਾ ਸਵੇਰ ਦੇ ਅਸੀਂ ਖੜ੍ਹੇ ਹਾਂ ਜੀ, ਕੋਈ ਭੁੱਖਣ ਭਾਣੇ ਜੀ, ਕੋਈ ਸਾਨੂੰ ਪੁੱਛ ਨਹੀਂ ਰਿਹਾ ਉਰੇ ਸਵੇਰ ਦਾ। ਟਿਕਟਾਂ ਦੀ ਸਾਰੀ ਬਲੈਕ ਹੋ ਰਹੀ ਹੈ ਜੀ, ਬੈਂਕਾਂ 'ਚ ਦੇ ਰਹੇ ਹਾਂ ਜੀ ਇਹ। ਕੋਈ ਟਿਕਟ ਨਹੀਂ ਆਈ ਉਰੇ, ਨਾ ਕਿਸੇ ਨੇ ਦੱਸਿਆ ਵੀ ਉਰੇ ਟਿਕਟ ਮਿਲੇਗੀ ਕਿ ਨਹੀਂ ਮਿਲੇਗੀ, ਕੁਛ ਵੀ ਨਹੀਂ ਦੱਸ ਰਹੇ।
ਇੱਕ ਦਿਨ ਤੋਂ ਮਨਾ ਕਰਤਾ ਇਹਨਾਂ ਨੇ।
ticket counter ਤੇ ਕੀ ਤੁਹਾਡੀ ਕਿਸੇ ਨਾਲ ਗੱਲ ਹੋ ਪਾਈ?
ਕੋਈ ਸਰ ਸਾਹਮਣੇ ਨਹੀਂ ਆ ਰਿਹਾ, ਕੋਈ ਖੁੱਲ੍ਹ ਕੇ ਬਾਤ
ਕੀ ਉਹਨਾਂ ਦਾ ਜਵਾਬ ਸੀ?
ਮਨਾ, ਸਭ ਮਨਾ ਕਰ ਰਹੇ, ਕਹਿੰਦੇ ਟਿਕਟ ਵਿਕ ਚੁੱਕੀ ਆ।
ਨਹੀਂ ਕਰ ਰਿਹਾ ਜੀ।
ਅਸੀਂ ਸਵੇਰੇ 7 ਵਜੇ ਤੋਂ ਇੱਥੇ ਖੜੇ ਆ, ਕੋਈ ਟਿਕਟ ਨਹੀਂ ਮਿਲ ਰਹੀ ਸਾਨੂੰ। ਕਹਿੰਦੇ ਟਿਕਟ ਸਾਡੇ ਕੋਲ ਹੈ ਨਹੀਂ ਹੈ, ਸਾਡੀ ਵਿਕ ਚੁੱਕੀ ਸਾਰੀ ਟਿਕਟਾਂ। ਹੁਣ ਅਸੀਂ ਕੀ ਕਰੀਏ ਦੱਸੋ? ਸਾਨੂੰ ਤਾਂ ਟਿਕਟਾਂ ਚਾਹੀਦਾ, ਅਸੀਂ ਤਾਂ ਮੈਚ ਦੇਖਣ ਆਏ ਆ।
ਜਿਹੜੇ ਇੱਥੇ ਬਹੁਤ ਸਾਰੇ ਪੁਲਿਸ ਕਰਮੀ ਖੜੇ ਆ, ਬਹੁਤ ਸਾਰੇ ਜਿਹੜੇ ਪੁਲਿਸ ਪਰਸਨਲ ਹੈਗੇ ਆ, ਕੀ ਉਹਨਾਂ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਕਿ ਕਦੋਂ ਖੁੱਲੂਗਾ?
ਕਿਸੇ ਨੇ ਕੋਈ ਜਵਾਬ ਨਹੀਂ ਦੇ ਰਿਹਾ ਜੀ, ਕਿਸੇ ਨੇ ਕੋਈ ਜਾਣਕਾਰੀ ਨਹੀਂ ਦਿੱਤੀ ਜੀ।
उन्होंने कहा कि डीसी के पास जाओ, डीसी के पास कंप्लेन करो। मैं तो यहाँ पे गार्ड हूँ, बस इसी तरह गार्ड की हमारी जॉब है। तुम डीसी को कंप्लेन करो, वहाँ पे से तुम्हें कुछ सुझाव मिलेगा।
200 की टिकट कह रहे 2000 रुपये में ले लो।
बीच में हमें कहा भी 2700 की टिकट मिलेगी, पर जब बंदे लेने गए तो उनको मना कर दिया कि नहीं है।
27 वाली
कॉम्बो दे रहे थे ना ऑस्ट्रेलिया ਉਹਦੇ ਵਾਲਾ, ਪਾਕਿਸਤਾਨ ਵਾਲਾ वो भी नहीं दिया अभी तो।
वो भी बंद कर दिया, वो भी बंद कर दिया है, टिकट देना बंद कर दिया।
हाँ जी, कहते कॉम्बो भी नहीं देंगे।
कह तीन मैचों की टिकट इकट्ठी खरीदनी पड़ेगी आपको।
सारे टिकट ब्लैक कर रही है, सारे टिकट।
ਤਾਂ ਕਿਤੇ ਨਾ ਕਿਤੇ ਜੋ ਇੱਥੇ ਪੂਰਾ ਮਾਹੌਲ ਬਣਿਆ ਹੋਇਆ, ਮਾਹੌਲ ਇਹ ਹੈ ਕਿ ਟਿਕਟ ਖਰੀਦਣ ਦੇ ਲਈ ਦਰਸ਼ਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ, ਪਰ ਦੂਜੇ ਪਾਸੇ ਜੋ ਟਿਕਟ ਕਾਊਂਟਰਸ ਦੀਆਂ ਖਿੜਕੀਆਂ ਹੈਗੀਆਂ ਉਹ ਹਜੇ ਤੱਕ ਖੁੱਲੀਆਂ ਨਹੀਂ ਤੇ ਦਰਸ਼ਕਾਂ ਨੂੰ ਸਿਰਫ ਇਸੇ ਗੱਲ ਦਾ ਇੰਤਜ਼ਾਰ ਹੈ ਕਿ ਘੱਟੋ ਘੱਟ ਉਹਨਾਂ ਨੂੰ ਇਨਫੋਰਮ ਕੀਤਾ ਜਾਏ ਕਿ ਆਖਿਰ ਖਿੜਕੀਆਂ ਖੁੱਲ ਕਿਉਂ ਨਹੀਂ ਰਹੀਆਂ, ਖੁੱਲਣਗੀਆਂ ਤਾਂ ਕਦੋਂ ਖੁੱਲਣਗੀਆਂ ਤੇ ਜੇਕਰ ਨਹੀਂ ਖੁੱਲਣਗੀਆਂ ਤਾਂ ਉਹਨਾਂ ਨੂੰ ਘੱਟੋ ਘੱਟ ਦੱਸਿਆ ਜਾਏ ਤਾਂ ਕਿ ਉਹ ਇੱਥੋਂ ਜਾ ਸਕਣ। ਜਦੋਂ ਤੱਕ ਇਨਫੋਰਮੇਸ਼ਨ ਨਹੀਂ ਮਿਲਦੀ, ਇਹਨਾਂ ਦਰਸ਼ਕਾਂ ਦਾ ਕਹਿਣਾ ਕਿ ਉਹ ਆਪਣੀ ਜਗ੍ਹਾ ਇੱਥੋਂ ਛੱਡ ਕੇ ਨਹੀਂ ਜਾਣ ਵਾਲੇ। ਉਹ ਇਸੇ ਉਮੀਦ 'ਚ ਇੱਥੇ ਖੜੇ ਰਹਿਣਗੇ ਕਿ ਜਦੋਂ ਵੀ ticket counter ਖੁੱਲਦਾ ਉਹ ਇੱਕ ਟਿਕਟ ਲੈ ਸਕਣ ਤਾਂ ਕਿ ਆਪਣੇ ਫੇਵਰੇਟ ਭਾਰਤੀ ਖਿਡਾਰੀਆਂ ਦੀ ਸਪੋਰਟ ਲਈ PCA Mohali 'ਚ ਜਾ ਸਕਣ 27 ਮਾਰਚ ਨੂੰ ਭਾਰਤ ਅਤੇ ਆਸਟ੍ਰੇਲੀਆ ਦੇ ਮੁਕਾਬਲੇ ਦੇ ਲਈ। ਕੈਮਰਾ ਪਰਸਨ ਰਜਿੰਦਰ ਸਿੰਘ ਨਾਲ ਪਰਵੇਜ਼ ਸੰਧੂ, ABP news, Mohali.